ਆਪਣੇ ਬਾਰੇ ਦੱਸਣਾ ਚਾਹੂੰਗੀ, ਮੈਂ doctor Amandeep Kaur Aulakh, as a ਬਾਗਬਾਨੀ ਵਿਕਾਸ ਅਫਸਰ ਗਿੱਦੜ। ਅੱਜ ਆਪਾਂ ਗੱਲ ਕਰਾਂਗੇ ਨਵਾਂ ਬਾਗ ਲਾਉਣ ਦੇ ਲਈ। ਸਭ ਤੋਂ ਪਹਿਲਾਂ ਨਵਾਂ ਬਾਗ ਲਾਉਣ ਦੇ ਲਈ ਆਪਾਂ ਨੂੰ ਮਿੱਟੀ ਦਾ ਸੈਂਪਲ ਜ਼ਰੂਰ ਕਰਾ ਲੈਣਾ ਚਾਹੀਦਾ। ਮਿੱਟੀ ਦਾ ਸੈਂਪਲ ਕਰਾਉਣ ਦੇ ਲਈ ਆਪਾਂ ਨੂੰ ਜਿਹੜਾ 2 ਮੀਟਰ ਤੱਕ, 6 ਫੁੱਟ ਤੱਕ ਦੇ ਸੈਂਪਲ ਹੁੰਦੇ ਆ, 2 ਮੀਟਰ ਤੱਕ ਦੇ ਲੈਣੇ ਪੈਂਦੇ ਆ ਸੈਂਪਲ। ਉਹਦੇ ਵਿੱਚ ਪਹਿਲਾਂ 15 ਸੈਂਟੀਮੀਟਰ ਤੱਕ ਇੱਕ ਸੈਂਪਲ ਹੁੰਦਾ, ਫਿਰ 15 ਤੋਂ 30 ਸੈਂਟੀਮੀਟਰ ਤੱਕ ਇੱਕ ਸੈਂਪਲ ਹੁੰਦਾ, ਫਿਰ 30 ਤੋਂ 60 ਸੈਂਟੀਮੀਟਰ ਤੱਕ ਇੱਕ ਸੈਂਪਲ ਹੁੰਦਾ, ਫਿਰ 60 ਤੋਂ 90 ਸੈਂਟੀਮੀਟਰ ਤੱਕ ਇੱਕ ਸੈਂਪਲ ਹੁੰਦਾ, 90 ਤੋਂ 120, 120 ਤੋਂ 150, 150 ਤੋਂ 200 ਸੈਂਟੀਮੀਟਰ ਤੱਕ ਆਪਾਂ ਨੂੰ ਸੈਂਪਲ ਲੈਣਾ ਪੈਂਦਾ। ਜਦੋਂ ਆਪਾਂ ਸੈਂਪਲ ਲੈਂਦੇ ਹਾਂ, ਸੈਂਪਲ ਦੇ ਵਿੱਚ ਜਦੋਂ ਵੀ ਆਪਾਂ ਨੂੰ ਕੋਈ ਲੇਅਰ ਦੇ ਵਿੱਚ ਰੋੜ ਆਉਂਦੇ ਆ ਜਾਂ ਕੋਈ ਹਾਰਡ ਲੇਅਰ ਆਉਂਦੀ ਆ, ਸਖਤਪਣ ਆਉਂਦਾ, ਤਾਂ ਉਹਦੀ ਜਿਹੜਾ ਸੈਂਪਲ ਆ ਉਹ ਹਮੇਸ਼ਾ ਆਪਾਂ ਨੂੰ ਵੱਖ ਲੈਣਾ ਚਾਹੀਦਾ। ਉਹ ਤਾਂ ਇੱਕ ਉਹਨਾਂ ਦੇ ਸੈਂਪਲਾਂ ਦੇ ਉੱਪਰ ਨਿਸ਼ਾਨੀ ਆਪਾਂ ਨੂੰ ਜ਼ਰੂਰ ਰੱਖਣੀ ਚਾਹੀਦੀ ਹੈ ਵੀ ਕਿਹੜਾ ਸੈਂਪਲ ਕਿਹੜੀ ਲੇਅਰ ਦਾ। ਉਸ ਤੋਂ ਬਾਅਦ ਆਪਾਂ ਨੂੰ ਜਦੋਂ ਸੈਂਪਲ ਲੈ ਕੇ ਇਹਨਾਂ ਦੇ ਸਾਰਿਆਂ ਦੇ ਸੈਂਪਲ ਅਲੱਗ-ਅਲੱਗ ਆਪਣੇ ਨੇੜੇ ਦੀ ਜਿਹੜੀ ਵੀ ਲੈਬੋਰਟਰੀ ਹੈਗੀ ਆ, ਜਿਵੇਂ ਆਪਣੇ ਸਾਰੇ ਸਿਟਰਸ ਸਟੇਟ ਬਾਦਲ ਜਿਵੇਂ ਹੋ ਗਈ ਲੈਬੋਰਟਰੀ, ਉੱਥੇ ਸਾਰੇ ਤਰ੍ਹਾਂ ਦੇ ਤੱਤ ਚੈੱਕ ਕੀਤੇ ਜਾਂਦੇ ਆ, ਉੱਥੇ ਭੇਜਿਆ ਜਾ ਸਕਦਾ, ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉੱਥੇ ਸੈਂਪਲਾਂ ਦੀ ਜਿਹੜੀ ਜਾਂਚ ਕੀਤੀ ਜਾਂਦੀ ਹੈ, ਉੱਥੇ ਭੇਜ ਦਿੱਤਾ ਜਾਂਦਾ। ਇਸ ਤੋਂ ਇਲਾਵਾ ਜਦੋਂ ਆਪਾਂ ਬਾਗ ਲਾਉਣਾ, ਉਹਦੇ ਲਈ ਟੋਆ ਪੁੱਟਣ ਦੇ ਲਈ ਟੋਆ ਪੁੱਟਣਾ ਬਹੁਤ ਜ਼ਰੂਰੀ ਹੈ। ਟੋਆ ਜੇ ਆਪਣਾ ਵਧੀਆ ਪੁੱਟਿਆ ਹੋਊਗਾ ਤਾਂ ਆਪਣਾ ਜਿਹੜਾ ਬੂਟਾ ਉਹ ਬਹੁਤ ਵਧੀਆ ਚੱਲਦਾ ਹੈਗਾ। ਟੋਆ ਪੁੱਟਣ ਦੇ ਲਈ ਆਪਾਂ ਨੂੰ ਜਿਹੜਾ 1 ਮੀਟਰ ਤੱਕ ਦਾ ਡੂੰਘਾ ਟੋਆ, 1 ਮੀਟਰ ਤੱਕ ਚੌੜਾ ਹੋਣਾ ਚਾਹੀਦਾ। ਉਹ ਟੋਆ ਪੁੱਟਣ ਤੋਂ ਪਹਿਲਾਂ ਆਪਾਂ ਨੂੰ ਉਹਦੇ ਵਿੱਚੋਂ ਜਿਹੜੀ ਮਿੱਟੀ ਕੱਢ ਕੇ ਉਹਨੂੰ ਇੱਕ ਬਰਾਬਰ ਮਾਤਰਾ ਦੇ ਵਿੱਚ ਰੂੜੀ ਦੀ ਖਾਦ ਦੇ ਨਾਲ ਰਲਾ ਕੇ ਉਹ ਮਿੱਟੀ ਨੂੰ ਦੁਬਾਰਾ ਰੀਫਿਲ ਕਰਨਾ ਚਾਹੀਦਾ, ਭਰਨਾ ਜਿਹੜਾ। ਭਰਨ ਦੇ ਲਈ ਆਪਾਂ ਨੂੰ ਉਹਦੇ ਵਿੱਚ ਥੋੜ੍ਹੀ, ਪਹਿਲਾਂ ਤਾਂ ਆਪਾਂ ਕਲੋਰੋਪਾਇਰੀਫੋਸ ਪਾਉਂਦੇ ਹੁੰਦੇ ਸੀ ਸਿਉਂਕ ਤੋਂ ਬਚਾਉਣ ਲਈ, ਪਰ ਹੁਣ ਕਲੋਰੋਪਾਇਰੀਫੋਸ ਹੈ ਜਿਹੜੀ ਉਹ ਬੈਨ ਹੋ ਚੁੱਕੀ ਹੈ, ਤਾਂ ਆਪਾਂ ਨੂੰ ਇਹਦੇ ਅਲਟਰਨੇਟ ਵੱਲ ਜਾਣਾ ਪਊਗਾ।
ਅੱਛਾ ਮੈਡਮ,
ਰੇਤਲੀ ਮਿੱਟੀ ਨਹੀਂ, ਇਹ ਜਿਹੜੀ ਮਿੱਟੀ ਆਪ ਨੂੰ ਬਾਗ ਲਾਉਣ ਲਈ ਉਹਦੇ ਵਿੱਚ ਪਾਣੀ ਇੱਕ ਤਾਂ ਬਿਲਕੁਲ ਨਿਕਲਦਾ ਹੋਣਾ ਚਾਹੀਦਾ, ਪਾਣੀ ਖੜ੍ਹਦਾ ਨਹੀਂ ਹੋਣਾ ਚਾਹੀਦਾ, ਜਾਂ ਮਿੱਟੀ ਦੇ ਵਿੱਚ ਪੂਰਾ ਨਾ ਤਾਂ ਉਹ ਖੁਸ਼ਕ ਹੋਣੀ ਚਾਹੀਦੀ ਹੈ, ਪੂਰੀ ਫਰਟਾਈਲ ਜਿਹਨੂੰ ਉਪਜਾਊ ਵਧੀਆ ਹੋਵੇ, ਉਹ 'ਚ ਜਿਹੜੇ ਤੱਤ ਆ ਭੂਮੀ ਦੇ ਉਹ ਸਾਰੇ ਵਧੀਆ ਹੋਣ। ਉਹਦੀ ਜਿਹੜਾ pH ਉਹ ਜ਼ਿਆਦਾ ਨਹੀਂ ਹੋਣਾ ਚਾਹੀਦਾ, 7 ਤੋਂ 8 ਦੇ ਵਿੱਚ ਜਿਹੜਾ pH ਆ ਉਹ ਬਾਗਾਂ ਦੇ ਲਈ ਨੋਰਮਲ ਮੰਨਿਆ ਜਾਂਦਾ ਹੈਗਾ। ਇਸ ਦੇ ਲਈ ਜਿਹੜਾ pH ਆ, ਖਾਰੀਪਣ ਆ, ਉਹ ਆਪਾਂ ਨੂੰ ਉਹਦਾ ਪਹਿਲਾਂ ਦੇਖ ਲੈਣਾ ਚਾਹੀਦਾ। ਜਦੋਂ ਆਪਾਂ ਮਿੱਟੀ ਦਾ ਸੈਂਪਲ ਕਰਾਉਂਦੇ ਹਾਂ, ਉਹਦੇ ਵਿੱਚ ਇਹਨਾਂ ਤੱਤਾਂ ਦੀ ਸਾਰਿਆਂ ਦੀ ਜਾਂਚ ਹੁੰਦੀ ਹੈ।
ਤੇ ਕਿੰਨਾ ਅਨੁਮਾਨ ਆਪਾਂ?
ਜਿਹੜਾ ਆਪਾਂ ਨਵੇਂ ਬਾਗ ਲਈ ਉਹ ਪ੍ਰੋਫਾਈਲ, ਇਹਨੂੰ ਆਪਾਂ ਪ੍ਰੋਫਾਈਲ ਦਾ ਸੈਂਪਲ ਕਹਿੰਦੇ ਆ, ਇਹ 500 ਰੁਪਏ ਇੱਕ ਸੈਂਪਲ ਦਾ ਹੁੰਦਾ ਗਾ।
ਹਾਂਜੀ।
500 ਰੁਪਏ ਜਿਹੜਾ ਆਪਣੇ ਸਿਟਰਸ ਸਟੇਟ ਬਾਦਲ ਆਪਣਾ ਲੰਬੀ ਹੈ, ਉੱਥੇ ਆਪਣੀ ਜਾਂਚ ਆ ਜਿਹੜੀ ਲੈਬੋਰਟਰੀ ਆਪਣੀ ਹੈਗੀ ਆ, ਉਹਦੇ ਵਿੱਚ ਜਾਂਚ ਹੋ ਜਾਂਦੀ ਆ। ਅਤੇ ਇਸ ਤੋਂ ਇਲਾਵਾ ਜਦੋਂ ਆਪਾਂ ਪੱਤਿਆਂ ਦੇ ਸੈਂਪਲ ਵੀ ਕਰਾਉਣੇ ਆ, ਉਹ ਇੱਕ ਐਕਸ ਪੈਟਰਨ ਦੇ ਵਿੱਚ ਆਪਾਂ ਨੂੰ ਲੈਣੇ ਚਾਹੀਦੇ ਆ, ਇੱਕ ਕ੍ਰੋਸ ਬਣ ਜਾਂਦਾ ਜਿਵੇਂ, ਤਾਂ ਜੋ ਵੱਧ ਤੋਂ ਵੱਧ ਜਿਹੜੇ ਪਲਾਂਟ ਆ ਉਹ ਆਪਾਂ ਕਵਰ ਕੀਤੇ ਜਾ ਸਕਣ। ਅਤੇ ਉਹਦੇ ਲਈ ਆਪਾਂ ਨੂੰ ਸਾਰਿਆਂ ਇੱਕ ਟਾਹਣੀ ਤੋਂ ਇੱਕ ਪੱਤਾ ਲੈ ਕੇ ਤੇ ਸਾਰੇ ਜਿਵੇਂ ਜਿੰਨੇ ਵੱਧ ਤੋਂ ਵੱਧ ਆਪਾਂ ਐਕਸ ਪੈਟਰਨ ਦੇ ਵਿੱਚ ਕਵਰ ਕਰ ਸਕਦੇ ਹਾਂ, ਉਹ ਕਵਰ ਕਰਕੇ ਆਪਾਂ ਪੱਤਿਆਂ ਦੇ ਸੈਂਪਲ ਕਰਾ ਸਕਦੇ ਹਾਂ। ਬਾਗ ਲਾਉਣ ਦੇ ਲਈ ਜਦੋਂ ਆਪਾਂ ਨਵਾਂ ਬਾਗ ਲਾਉਣਾ ਹੋਵੇ, ਜਿਹੜੇ ਆਪਣੇ ਬੂਟੇ ਆ ਉਹ ਆਪਣੇ ਰਜਿਸਟਰਡ ਨਰਸਰੀ ਤੋਂ ਹੀ ਲੈਣੇ ਚਾਹੀਦੇ ਆ, ਕਿਉਂਕਿ ਰਜਿਸਟਰਡ ਨਰਸਰੀ ਤੋਂ ਆਪਣਾ ਪੱਕਾ ਬਿੱਲ ਹੋਊਗਾ ਤਾਂ ਕੱਲ੍ਹ ਨੂੰ ਜਦੋਂ ਵਰਾਇਟੀ ਦੀ ਸ਼ੋਰਿਟੀ ਜਿਹੜੀ ਆਪਾਂ ਨੂੰ ਉਹ ਹੋਊਗੀ। ਤੇ ਜੇ ਆਪਾਂ ਕਿਸੇ ਵੈਸੇ ਨਰਸਰੀ ਤੋਂ ਲੈਂਦੇ ਹਾਂ ਤਾਂ ਉਹਨਾਂ ਦੀ ਆਪਾਂ ਵਰਾਇਟੀ ਦੀ ਸ਼ੋਰਿਟੀ ਆਪਾਂ ਨਹੀਂ ਕਰ ਸਕਦੇ, ਤੇ ਨਾ ਹੀ ਉਹਦੇ ਵਿੱਚ ਆਪਾਂ ਨੂੰ ਕੋਈ ਬਿਮਾਰੀ ਦਾ ਜਿਹੜਾ, ਜਦੋਂ ਆਪਾਂ ਬੂਟਾ ਤਿਆਰ ਕਰਦੇ ਹਾਂ ਉਹਦੇ ਵਿੱਚ ਮਿੱਟੀ ਦੇ ਵਿੱਚ ਵੀ ਕੋਈ ਬਿਮਾਰੀ ਹੋ ਸਕਦੀ, ਉਹਦੀ ਜੜ੍ਹ ਦੇ ਵਿੱਚ ਵੀ ਬਿਮਾਰੀ ਹੋ ਸਕਦੀ ਹੈ। ਪਰ ਜਦੋਂ ਆਪਾਂ ਰਜਿਸਟਰਡ ਨਰਸਰੀ ਤੋਂ ਲੈਂਦੇ ਹਾਂ ਤਾਂ ਇਹ ਬੂਟੇ ਹਮੇਸ਼ਾ ਆਪਾਂ ਨੂੰ ਉਹਨਾਂ ਦੀ ਜਾਂਚ ਕੀਤੀ ਹੁੰਦੀ ਹੈ ਨਰਸਰੀ ਤੋਂ ਲੈਣ ਤੋਂ ਪਹਿਲਾਂ, ਫਿਰ ਆਪਾਂ ਨੂੰ ਅੱਗੇ ਦਿੱਤੇ ਜਾਂਦੇ ਆ।